ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਆਪਾਂ ਅੱਜ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ Guru Granth Sahib ji ਦੇ ਅੰਗ ਇਕਵੰਜਾ ਤੋਂ ਸ਼ੁਰੂ ਕਰਕੇ ਤਰਵੰਜਾ ਤੱਕ ਜਾਵਾਂਗੇ ਜੀ। ਪੰਚਮ ਪਾਤਸ਼ਾਹ ਦੀ ਬਾਣੀ ਚੱਲ ਰਹੀ ਹੈ ਜੀ ਸ੍ਰੀ ਰਾਗ ਦੇ ਵਿੱਚ। ਸ੍ਰੀ ਰਾਗ ਮਹੱਲਾ ਪੰਜਵਾਂ, ਘਰ ਸੱਤਵਾਂ। ਤੇਰੇ ਭਰੋਸੈ ਪਿਆਰੇ ਮੈਂ ਲਾਡ ਲਡਾਇਆ, ਭੂਲੈ ਚੂਕੈ ਬਾਰਕ ਤੂੰ ਹਰ ਪਿਤਾ ਮਾਇਆ। ਸੁਹੇਲਾ ਕਹਿਨ ਕਹਾਵਨ ਤੇਰਾ ਬਿਖਮ ਪਾਵਨ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਿਆਰੇ ਕਹਿੰਦੇ ਨੇ ਪਰਮਾਤਮਾ ਨੂੰ, ਕਹਿੰਦੇ ਨੇ ਵੀ ਇਹ ਪਰਮਾਤਮਾ ਜੀ, ਜਿਸ ਤਰ੍ਹਾਂ ਬੱਚੇ ਮਾਤਾ ਪਿਤਾ ਦੇ ਨਾਲ ਲਾਡ ਕਰਦੇ ਨੇ, ਕਹਿੰਦੇ ਉਸ ਤਰ੍ਹਾਂ ਹੀ ਵੀ ਮੈਂ ਤੇਰੇ ਨਾਲ ਲਾਡ ਕੀਤਾ, ਪਰ ਜਿਵੇਂ ਬੱਚਿਆਂ ਤੋਂ ਵੀ ਲਾਡ ਲਾਡ ਦੇ ਵਿੱਚ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਇਸ ਤਰ੍ਹਾਂ ਹੀ ਕਹਿੰਦੇ ਵੀ ਮੇਰੇ ਤੋਂ ਵੀ ਭੁੱਲਾਂ ਚੁੱਕਾਂ ਹੋਈਆਂ ਨੇ, ਵੀ ਤੂੰ ਮੇਰਾ ਪਿਤਾ ਵੀ ਹੈ ਤੇ ਤੂੰ ਮੇਰਾ ਮਾਤਾ ਵੀ ਹੈ, ਵੀ ਇਸ ਲਾਡ ਦੇ ਵਿੱਚ ਜੋ ਮੇਰੇ ਤੋਂ ਭੁੱਲਾਂ ਚੁੱਕਾਂ ਹੋ ਗਈਆਂ ਤਾਂ ਮੈਨੂੰ ਉਹ ਬਖਸ਼ ਦਿਓ। ਕਹਿੰਦੇ ਕਿ ਵੀ ਪਰਮਾਤਮਾ ਦਾ ਭਾਣਾ ਮੰਨਣਾ ਇਹ ਕਹਿ ਦੇਣਾ ਬਹੁਤ ਸੌਖਾ ਹੈ, ਪਰ ਅਸਲ ਦੇ ਵਿੱਚ ਪਰਮਾਤਮਾ ਦਾ ਭਾਣਾ ਮੰਨਣਾ, ਪਰਮਾਤਮਾ ਦੀ ਰਜ਼ਾ ਨੂੰ ਮੰਨਣਾ ਬੜਾ ਔਖਾ ਹੈ, ਤੇ ਉਹੀ ਮੰਨ ਸਕਦਾ ਜਿਹਨੂੰ ਪਰਮਾਤਮਾ ਆਪ ਮਨਾ ਲਵੇ। ਹਉ ਮਾਣ ਤਾਣ ਕਰੂੰ ਤੇਰਾ ਹਉ ਜਾਣੋ ਆਪਾ, ਸਭ ਹੀ ਮੱਧ ਸਭੇ ਤੇ ਬਾਹਰ ਬੇਮੁਹਤਾਜ ਬਾਪਾ। ਕਹਿੰਦੇ ਵੀ ਪਰਮਾਤਮਾ ਨੂੰ ਕਹਿੰਦੇ ਨੇ ਵੀ ਮੈਨੂੰ ਤੇਰੇ ਤੇ ਹੀ ਮਾਣ ਆ, ਤੇਰੇ ਤਾਣ ਦਾ ਹੀ ਮੈਨੂੰ ਕਹਿੰਦੇ ਆਸਰਾ, ਕਹਿੰਦੇ ਤੈਨੂੰ ਮੈਂ ਵੀ ਆਪਣਾ ਸਮਝਦਾ। ਕਹਿੰਦੇ ਵੀ ਤੂੰ ਇੱਦਾਂ ਦਾ ਬੇਮੁਹਤਾਜ ਬਾਪਾ, ਕਹਿੰਦੇ ਵੀ ਜੋ ਸਾਰਿਆਂ ਤੋਂ ਨਿਰਲੇਪ ਵੀ ਹੈ ਤੇ ਸਾਰਿਆਂ ਦੇ ਅੰਦਰ ਸਮਾਇਆ ਵੀ ਹੋਇਆ, ਤੇ ਤੈਨੂੰ ਕਿਸੇ ਦੀ ਮਸ਼ਿੰਦਗੀ ਵੀ ਨਹੀਂ ਹੈਗੀ। ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ, ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ।
ਕਹਿੰਦੇ ਵੀ ਹੇ ਪਰਮਾਤਮਾ ਪਿਤਾ, ਕਹਿੰਦੇ ਵੀ ਮੈਨੂੰ ਪਤਾ ਨਹੀਂ ਵੀ ਮੈਂ ਤੈਨੂੰ ਕਿਵੇਂ ਰਿਝਾ ਸਕਦਾ, ਵੀ ਤੂੰ ਮੇਰੇ ਕੇ ਕੀ ਕਰਨ ਦੇ ਨਾਲ ਪ੍ਰਸੰਨ ਹੋਏਗਾ, ਮੇਰੇ ਕਿਹੜੇ ਕੰਮ ਤੋਂ ਪ੍ਰਸੰਨ ਹੋਏਗਾ। ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਫਿਰ ਕਹਿੰਦੇ ਹੇ ਸੰਤੋ, ਵੀ ਮੇਰੀ ਪਰਮਾਤਮਾ ਦੇ ਨਾਲ ਮਮਤਾ ਹੈਗੀ ਆ ਤੇ ਮੈਨੂੰ ਬੰਧਨ ਮੁਕਤ ਕਰੋ, ਮੈਨੂੰ ਵਿਕਾਰਾਂ ਤੋਂ, ਬੰਧਨਾਂ ਤੋਂ ਮੁਕਤ ਕਰ ਦਿਓ। ਭੈ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਫਿਰ ਕਹਿੰਦੇ ਵੀ ਜਦੋਂ ਪਰਮਾਤਮਾ ਮੇਰੇ 'ਤੇ ਕਿਰਪਾਲ ਹੋ ਗਏ ਤਾਂ ਮੇਰਾ ਜਿਹੜਾ ਜਨ ਜਨਮ ਮਰਨ ਆ ਉਹਦਾ ਗੇੜ ਖਤਮ ਹੋ ਗਿਆ। ਕਹਿੰਦੇ ਗੁਰੂ ਨੂੰ ਮਿਲ ਕੇ ਨਾਨਕ ਜੀ ਕਹਿੰਦੇ ਮੈਂ ਪਾਰ ਬ੍ਰਹਮ ਦੇ ਨਾਲ ਜਾਣ ਪਛਾਣ ਪਾ ਲਈ ਆ, ਪਾਰ ਬ੍ਰਹਮ ਨੂੰ ਆਪਣਾ ਬਣਾ ਲਿਆ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਸੰਤ ਜਨਾ ਮਿਲ ਪਾਈਆ ਕਟੜਿਆ ਜਮਕਾਲ। ਸੱਚਾ ਸਾਹਿਬ ਮਨ ਵੁਠਾ ਹੋਆ ਖਸਮ ਦਿਆਲ। ਪੂਰਾ ਸਤਿਗੁਰ ਭੇਟਿਆ ਬਿਨਸਿਆ ਸਭ ਜੰਜਾਲ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਸੰਤ ਜਨਾ ਮਿਲ ਭਾਈਆ ਕਟੜਿਆ ਜਮਕਾਲ। ਕਹਿੰਦੇ ਸੰਤ ਜਨਾਂ ਦੇ ਵਿੱਚ ਮਿਲ ਬੈਠਣ ਨਾਲ, ਉਹਨਾਂ ਭਾਈਆਂ ਨਾਲ, ਸੰਤ ਜਨਾਂ ਜਿਵੇਂ ਭਾਈਆਂ ਦੀ ਵੀ ਮਤਲਬ ਦਿੱਤੀ ਹੈ ਇੱਕ ਤਰ੍ਹਾਂ ਦੀ ਪਦਵੀ, ਜਿੱਦਾਂ ਕਿ ਆਪਣਾਪਣ। ਕਹਿੰਦੇ ਉਹਨਾਂ ਦੇ ਵਿੱਚ ਮਿਲ ਬੈਠਣ ਦੇ ਨਾਲ ਕਹਿੰਦੇ ਮੇਰੀ ਆਤਮਿਕ ਮੌਤ ਦਾ, ਕਹਿੰਦੇ ਜਮ ਦਾ, ਜਮਕਾਲ ਦਾ ਜਿਹੜਾ ਕਹਿੰਦੇ ਸੀਗਾ ਉਹ ਫੰਦਾ ਕੱਟ ਹੋ ਗਿਆ। ਉਹ ਕਿਵੇਂ ਕਿ ਜਿਸ ਤਰ੍ਹਾਂ ਸੰਤ ਜਨਾਂ ਦੇ ਨਾਲ ਜਦੋਂ ਮਿਲ ਕੇ ਬੈਠਣਾ ਤਾਂ ਉੱਥੇ ਫਿਰ ਪਰਮਾਤਮਾ ਦੇ ਨਾਮ ਦੀ ਕੀਰਤੀ ਕਰਨੀ ਆ। ਉਹ ਕੀਰਤੀ ਕਰਨ ਦੇ ਨਾਲ ਫਿਰ ਸਾਰੀ ਜਿਹੜੀ ਆਤਮਿਕ ਮੌਤ ਆ, ਜਮਾਂ ਦਾ ਡਰ ਆ, ਉਹ ਸਾਰੇ ਚੱਕ ਹੋ ਜਾਂਦੇ ਨੇ। ਸੱਚਾ ਸਾਹਿਬ ਮਨ ਬੁੱਠਾ ਹੋਆ ਖਸਮ ਦਿਆਲ। ਕਹਿੰਦੇ ਉਹ ਪਰਮਾਤਮਾ ਦਿਆਲ ਹੋ ਕੇ ਕਹਿੰਦੇ ਸੱਚਾ ਸਾਹਿਬ ਮੇਰੇ ਮਨ ਦੇ ਵਿੱਚ, ਮੇਰੇ ਹਿਰਦੇ ਵਿੱਚ ਆ ਬੈਠਾ। ਪੂਰਾ ਸਤਿਗੁਰ ਭੇਟਿਆ ਬਿਨਸਿਆ ਸਭ ਜੰਜਾਲ। ਕਹਿੰਦੇ ਪੂਰੇ ਸਤਿਗੁਰ ਨੂੰ ਮਿਲਣ ਦੇ ਨਾਲ ਮੇਰੇ ਸਾਰੇ ਮਾਇਆ ਦੇ ਜੰਜਾਲ ਖਤਮ ਹੋ ਗਏ। ਮੇਰੇ ਸਤਿਗੁਰਾ ਹਉ ਤੁਧ ਵਿਟੋਂ ਕੁਰਬਾਨ।
ਤੇਰੇ ਦਰਸ਼ਨ ਕੋ ਬਲਿਹਾਰਣੈ, ਤੁਸ ਦਿੱਤਾ ਅੰਮ੍ਰਿਤ ਨਾਮ ਰਹਾਉ। ਕਹਿੰਦੇ ਹੇ ਮੇਰੇ ਸਤਿਗੁਰ, ਮੈਂ ਤੇਰੇ ਤੋਂ ਕੁਰਬਾਨ ਜਾਂਦਾ, ਬਲਿਹਾਰੇ ਜਾਨਾ। ਕਹਿੰਦੇ ਤੇਰੇ ਦਰਸ਼ਨ ਤੋਂ ਬਲਿਹਾਰੇ ਜਾਨਾ, ਤੂੰ ਮੈਨੂੰ ਖੁਸ਼ ਹੋ ਕੇ ਪਰਮਾਤਮਾ ਦਾ ਅੰਮ੍ਰਿਤ ਨਾਮ ਦੇ ਦਿੱਤਾ। ਅੰਮ੍ਰਿਤ ਦਾ ਅਰਥ ਇਹ ਵੀ ਹੁੰਦਾ ਜੋ ਮ੍ਰਿਤੂ ਤੋਂ ਰਹਿਤ ਹੋਵੇ, ਪਰਮਾਤਮਾ ਦਾ ਨਾਮ ਜੋ ਸੱਚਾ ਨਾਮ ਆ। ਜਿਨ ਤੂੰ ਸੇਵਿਆ ਭਾਉ ਕਰ, ਸੇਈ ਪੁਰਖ ਸੁਜਾਨ। ਤਿੰਨਾ ਪਿਛੈ ਛੁਟੀਐ, ਜਿਨ ਅੰਦਰ ਨਾਮ ਨਿਧਾਨ। ਗੁਰ ਜੇਵੜ ਦਾਤਾ ਕੋ ਨਹੀਂ, ਜਿਨ ਦਿੱਤਾ ਆਤਮ ਦਾਨ। ਕਹਿੰਦੇ ਜਿਨ੍ਹਾਂ ਨੇ ਕਹਿੰਦੇ ਤੈਨੂੰ ਪਿਆਰ ਨਾਲ ਸੇਵਿਆ, ਜਿਹਨੇ ਤੇਰੀ ਸਿਫਤ ਸਲਾਹ ਪਿਆਰ ਨਾਲ ਕੀਤੀ ਹੈ, ਜਿਨ੍ਹਾਂ ਜੀਵਾਂ ਨੇ, ਉਹੀ ਕਹਿੰਦੇ ਸਿਆਣੇ ਪੁਰਖ ਨੇ। ਕਹਿੰਦੇ ਜਿਨ੍ਹਾਂ ਦੇ ਅੰਦਰ ਤੇਰੇ ਨਾਮ ਦਾ ਖਜ਼ਾਨਾ ਵਸਿਆ, ਕਹਿੰਦੇ ਉਹਨਾਂ ਪਿੱਛੇ ਵੀ ਉਹਨਾਂ ਦੇ ਉਹਨਾਂ ਦੇ ਕਰਕੇ ਕਹਿੰਦੇ ਵੀ ਸਾਡਾ ਵੀ ਨਾਲ ਛੁਟਕਾਰਾ ਹੋ ਜਾਂਦਾ। ਵੀ ਇੱਦਾਂ ਵੀ ਕਹਿ ਲਓ ਕਿ ਉਹਨਾਂ ਦੀ ਸੰਗਤ ਦੇ ਵਿੱਚ ਅਸੀਂ ਨਾਮ ਜਪਿਆ, ਫਿਰ ਸਾਡਾ ਛੁਟਕਾਰਾ ਹੋ ਗਿਆ ਅਤੇ ਉਹਨਾਂ ਦੇ ਕਾਰਨ ਸਾਡਾ ਛੁਟਕਾਰਾ ਹੋ ਗਿਆ। ਕਹਿੰਦੇ ਗੁਰੂ ਜਿੱਡਾ ਦਾਤਾ ਕੋਈ ਹੋਰ ਨਹੀਂ, ਗੁਰੂ ਹੀ ਸਾਨੂੰ ਆਤਮਿਕ ਜੀਵਨ ਦਾ ਦਾਨ ਦਿੰਦਾ ਹੈ। ਆਏ ਸੇ ਪਰਵਾਣ ਹੈ, ਜਿਨ ਗੁਰ ਮਿਲਿਆ ਸੋ ਪਾਏ। ਸੱਚੇ ਸੇਤੀ ਰਤਿਆ, ਦਰਗਹਿ ਬੈਸਣ ਜਾਏ। ਕਹਿੰਦੇ ਉਹਨਾਂ ਦਾ ਕਹਿੰਦੇ ਆਉਣਾ ਸਫਲ ਆ, ਉਹਨਾਂ ਦਾ ਜਿੱਦਾਂ ਮਨੁੱਖਾ ਜੀਵਨ ਸਫਲ ਆ, ਜਿਨ੍ਹਾਂ ਨੂੰ ਕਹਿੰਦੇ ਪ੍ਰੇਮ ਸਹਿਤ ਗੁਰੂ ਦੇ ਨਾਲ ਮਿਲਾਪ ਹੋ ਗਿਆ। ਕਹਿੰਦੇ ਜਦੋਂ ਅਸੀਂ ਸੱਚੇ ਪਰਮਾਤਮਾ ਦੀ ਕਹਿੰਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਹਾਂ, ਤਾਂ ਸਾਨੂੰ ਕਹਿੰਦੇ ਉਹਦੀ ਦਰਗਾਹ ਦੇ ਵਿੱਚ ਬੈਠਣ ਲਈ ਜਗ੍ਹਾ ਮਿਲ ਜਾਂਦੀ ਆ। ਕਰਤੇ ਹੱਥ ਵਡਿਆਈਆਂ, ਪੂਰਬ ਲਿਖਿਆ ਪਾਏ। ਕਹਿੰਦੇ ਵੀ ਜੋ ਕੁਛ ਵੀ ਸਾਨੂੰ ਇਹ ਪ੍ਰਾਪਤੀਆਂ ਹੁੰਦੀਆਂ ਨੇ, ਇਹ ਸਭ ਦੇਣ ਵਾਲਾ ਉਹ ਪਰਮਾਤਮਾ ਹੀ ਆ ਅਤੇ ਮਿਲਦੀਆਂ ਨੇ ਸਾਨੂੰ ਆਪਣੇ ਪੂਰਬਲੇ ਲਿਖੇ ਚੰਗੇ ਕਰਮਾਂ ਦੇ ਨਾਲ। ਸੱਚ ਕਰਤਾ ਸੱਚ ਕਰਨਹਾਰ, ਸੱਚ ਸਾਹਿਬ ਸੱਚ ਟੇਕ। ਕਹਿੰਦੇ ਉਹ ਕਰਨ ਵਾਲਾ ਪਰਮਾਤਮਾ ਸੱਚਾ ਹੈ।
ਸੱਚ ਕਰਨਹਾਰ, ਉਹਦੀ ਜਿਹੜਾ ਜੋ ਕੁਛ ਕਰ ਰਿਹਾ ਉਹ ਵੀ ਸੱਚਾਈ ਆ। ਉਹ ਉਹਨੇ ਪਹਿਲਾਂ ਵੀ ਕੀਤਾ, ਪਿਛਲੇ ਸਮੇਂ 'ਚ ਵੀ ਉਹ ਕਰਦਾ ਆ ਰਿਹਾ ਅਤੇ ਹੁਣ ਵੀ ਉਹ ਕਰ ਰਿਹਾ। ਉਹ ਸੱਚਾ ਮਾਲਕ ਆ ਅਤੇ ਉਹਦੀ ਟੇਕ, ਉਹਦਾ ਆਸਰਾ ਵੀ ਸਾਡੇ ਲਈ ਸੱਚਾ ਹੈ। ਮਤਲਬ ਜਿਹੜਾ ਉਹਦਾ ਸਹਾਰਾ ਉਹ ਹਮੇਸ਼ਾ ਹੀ ਸਾਡੇ ਲਈ ਸੱਚਾ, ਉਹ ਖਤਮ ਨਹੀਂ ਹੋ ਸਕਦਾ। ਸੱਚੋ ਸੱਚ ਵਖਾਣੀਐ ਸੱਚੋ ਬੁੱਧ ਵਿਵੇਕ। ਕਹਿੰਦੇ ਉਸ ਸੱਚੇ ਦਾ ਨਾਮ ਸਾਨੂੰ ਲੈਂਦੇ ਰਹਿਣਾ ਚਾਹੀਦਾ ਹੈ ਅਤੇ ਉਹ ਸੱਚੇ ਦਾ ਨਾਮ ਹੀ ਸਾਡੇ ਬੁੱਧੀ ਦੇ ਵਿੱਚ ਟਿਕਿਆ ਰਹਿਣਾ ਚਾਹੀਦਾ ਹੈ। ਸਾਨੂੰ ਉਹ ਸੱਚੇ ਦੇ ਨਾਮ ਲੈਣ ਦੇ ਨਾਲ ਸਾਡੀ ਜਿਹੜੀ ਬੁੱਧੀ ਆ ਉਹਦੇ ਵਿੱਚ ਵਿਵੇਕ ਆ ਜਾਂਦਾ, ਉਹਨੂੰ ਚੰਗੇ ਮੰਦੇ ਦੀ ਪਹਿਚਾਣ ਆ ਜਾਂਦੀ ਆ। ਸਰਬ ਨਿਰੰਤਰ ਰਵ ਰਿਹਾ ਜਪ ਨਾਨਕ ਜੀਵੈ ਏਕ। ਕਹਿੰਦੇ ਉਹ ਪਰਮਾਤਮਾ ਕਹਿੰਦੇ ਹਰ ਇੱਕ ਜਗ੍ਹਾ ਤੇ, ਹਰ ਇੱਕ ਜਗ੍ਹਾ ਤੇ ਵਿਆਪਕ ਆ, ਕਹਿੰਦੇ ਲਗਾਤਾਰ ਵਿਆਪਕ ਆ। ਨਾਨਕ ਜੀ ਕਹਿੰਦੇ ਨੇ ਕਿ ਮੈਂ ਉਸ ਇੱਕ ਨੂੰ ਕਹਿੰਦੇ ਜਪ ਕੇ ਜੀ ਰਿਹਾ ਹਾਂ। ਕਹਿੰਦੇ ਮੈਂ ਉਸ ਇੱਕ ਦਾ ਨਾਮ ਜਪ ਕੇ ਜੀ ਰਿਹਾ ਹਾਂ। ਸਾਡੇ ਜੀਵਾਂ ਲਈ ਇਹ ਤਾਕੀਦ ਕਰ ਰਹੇ ਨੇ ਕਿ ਸਾਡੇ ਲਈ ਇਹ ਸਾਡੇ ਜੀਵਨ ਦਾ ਮਕਸਦ ਹੋਣਾ ਚਾਹੀਦਾ। ਸ੍ਰੀ ਰਾਗ ਮਹੱਲਾ ਪੰਜਵਾਂ। ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ। ਸਤਿਗੁਰ ਦਾਤਾ ਜੀ ਕਾ ਸਭਸੈ ਦੇ ਆਧਾਰ। ਹਾਂਜੀ, ਇੱਥੇ ਕਹਿੰਦੇ ਨੇ ਪੰਚਮ ਪਾਤਸ਼ਾਹ ਗੁਰ ਪਰਮੇਸ਼ਰ, ਕਹਿੰਦੇ ਗੁਰੂ ਨੂੰ ਵੀ ਤੇ ਪਰਮੇਸ਼ਰ ਨੂੰ ਵੀ ਅਸੀਂ ਆਪਣੇ ਮਨ ਤੇ ਤਨ ਵਿੱਚ ਪਿਆਰ ਨਾਲ ਪੂਜਾ ਕਰੀਏ, ਉਹਨਾਂ ਦੀ ਸਿਫਤ ਸਲਾਹ ਪਿਆਰ ਨਾਲ ਕਰੀਏ। ਕਹਿੰਦੇ ਜਿਹੜੇ ਸਤਿਗੁਰ ਆ ਨਾ, ਉਹ ਸਾਡੇ ਜੀ ਦਾ, ਸਤਿਗੁਰ ਦਾਤਾ ਜੀ ਕਾ, ਕਹਿੰਦੇ ਸਾਡੇ ਜਿਹੜੇ ਜੀ ਆ, ਜਿੰਦ ਆ, ਕਹਿੰਦੇ ਉਹ ਦੇਣ ਵਾਲਾ ਕਹਿੰਦੇ ਉਹ ਦਾਤਾ ਸਤਿਗੁਰ ਆ, ਉਹ ਸਾਨੂੰ ਸਾਰਿਆਂ ਨੂੰ ਕਹਿੰਦੇ ਉਹਦਾ ਆਸਰਾ। ਹਾਂਜੀ, ਬਾਣੀ ਵਿੱਚ ਸੰਗਤ ਜੀ ਬਹੁਤ ਜਗ੍ਹਾ ਤੇ ਗੁਰੂ ਨੂੰ ਪਰਮੇਸ਼ਰ ਰੂਪ ਮੰਨਿਆ ਗਿਆ ਹੈ। ਗੁਰੂ ਨੂੰ ਪਰਮੇਸ਼ਰ ਰੂਪ ਮੰਨੇ ਜਾਣ ਦਾ ਇਸ ਤਰ੍ਹਾਂ ਹੈ ਕਿ ਜੋ ਗੁਰੂ ਹੈ ਉਹ ਪਰਮਾਤਮਾ ਵਿੱਚ ਅਭੇਦ ਹੋਏ ਨੇ। ਜਿਸ ਤਰ੍ਹਾਂ ਗੁਰੂ ਸਾਹਿਬਾਨ ਸੀ, ਉਹ ਉਸ ਜਗ ਜਗਦੀ ਜੋਤ ਦਾ ਸਰੂਪ ਸੀਗੇ ਨਾ। ਇਸ ਲਈ ਗੁਰੂ ਤੇ ਪਰਮੇਸ਼ਰ ਕਾਫੀ ਜਗ੍ਹਾ ਤੇ ਪਰਮੇਸ਼ਰ ਲਈ ਵੀ ਗੁਰੂ ਵਰਤਿਆ ਗਿਆ ਤੇ ਗੁਰੂ ਨੂੰ ਵੀ ਕਿਹਾ ਗਿਆ ਹੈ ਕਿ ਗੁਰ ਪਰਮੇਸ਼ਰ।
ਮਤਲਬ ਜਿਸ ਤਰ੍ਹਾਂ ਕਹਿੰਦੇ ਕਿ ਵੀ ਪਾਣੀ ਵਿੱਚ ਪਾਣੀ ਸਮਾਇਆ ਹੋਇਆ ਤਾਂ ਫਿਰ ਉਹ ਅਲੱਗ ਨਹੀਂ ਹੋ ਸਕਦਾ, ਤੇ ਇਸ ਤਰ੍ਹਾਂ ਜਦੋਂ ਨਦੀਆਂ ਸਮੁੰਦਰ ਵਿੱਚ ਜਾ ਪੈਂਦੀਆਂ ਨੇ ਫਿਰ ਉਹ ਸਮੁੰਦਰ ਦਾ ਰੂਪ ਬਣ ਜਾਂਦੀਆਂ ਨੇ। ਇਸ ਤਰ੍ਹਾਂ ਗੁਰ ਪਰਮੇਸ਼ਰ ਅਭੇਦ ਨੇ। ਕਈ ਜਗ੍ਹਾ ਬਾਣੀ ਦੇ ਵਿੱਚ ਇਹ ਵੀ ਆਉਂਦਾ ਕਿ ਜਦੋਂ ਹਰੀ ਦਾ ਜਨ ਭਗਤੀ ਕਰਕੇ ਹਰੀ ਦੇ ਵਿੱਚ ਅਭੇਦ ਹੋ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਸਤਿਗੁਰ ਬਚਨ ਕਮਾਵਣੇ, ਸੱਚਾ ਇਹੋ ਵਿਚਾਰ। ਬਿਨ ਸਾਧੂ ਸੰਗਤ ਰਤਿਆ, ਮਾਇਆ ਮੋਹ ਸਭ ਛਾਰ। ਕਹਿੰਦੇ ਸੱਚੀ ਵਿਚਾਰ ਇਹ ਆ ਕਿ ਜੀਵ ਲਈ ਚਾਹੀਦਾ ਕਿ ਸਤਿਗੁਰ ਦੇ ਬਚਨ ਕਮਾਉਣੇ, ਸਤਿਗੁਰ ਦੇ ਉਪਦੇਸ਼ ਦੇ ਅਨੁਸਾਰ ਆਪਣਾ ਜੀਵਨ ਜੀਣਾ। ਬਿਨ ਸਾਧੂ ਸੰਗਤ ਰਤਿਆ, ਮਾਇਆ ਮੋਹ ਸਭ ਛਾਰ। ਕਹਿੰਦੇ ਜਦੋਂ ਅਸੀਂ ਸਾਧੂ ਦੀ ਸੰਗਤ ਦੇ ਵਿੱਚ ਨਹੀਂ ਆਉਂਦੇ, ਪ੍ਰੇਮ ਦੇ ਰੰਗ ਵਿੱਚ ਰੰਗੇ ਨਹੀਂ ਜਾਂਦੇ ਪਰਮਾਤਮਾ ਦੇ, ਮਾਇਆ ਦਾ ਸਾਰਾ ਜਿਹੜਾ ਮੋਹ ਆ ਕਹਿੰਦੇ ਉਹ ਸਭ ਇੱਕ ਤਰ੍ਹਾਂ ਮਿੱਟੀ ਦੇ ਬਰਾਬਰ ਹੈਗਾ। ਮੇਰੇ ਸਾਜਨ ਹਰ ਹਰ ਨਾਮ ਸਮਾਲ, ਸਾਧੂ ਸੰਗਤ ਮਨ ਵਸੈ, ਪੂਰਨ ਹੋਵੈ ਘਾਲ। ਰਹਾਉ। ਕਹਿੰਦੇ ਹੇ ਮੇਰੇ ਮਿੱਤਰ, ਕਹਿੰਦੇ ਪਰਮਾਤਮਾ ਦਾ ਨਾਮ ਹਮੇਸ਼ਾ ਹੀ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ। ਕਹਿੰਦੇ ਜਦੋਂ ਤੂੰ ਸਾਧੂ ਦੀ ਸੰਗਤ ਵਿੱਚ ਆਉਣਾ, ਤੇਰੇ ਮਨ ਦੇ ਵਿੱਚ ਪਰਮਾਤਮਾ ਆ ਵਸਦਾ ਤੇ ਇਸ ਤਰ੍ਹਾਂ ਤੇਰੀ ਕੀਤੀ ਹੋਈ ਘਾਲਣਾ ਜਿਹੜੀ ਕਮਾਈ ਆ ਉਹ ਪੂਰਨ ਹੋ ਜਾਂਦੀ ਆ। ਗੁਰ ਸਮਰੱਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ। ਕਹਿੰਦੇ ਗੁਰੂ ਸਭ ਕੁਝ ਕਰਨ ਦੇ ਸਮਰੱਥ ਆ, ਗੁਰੂ ਦਾ ਪਾਰ ਨਹੀਂ ਪਾਇਆ ਜਾ ਸਕਦਾ। ਕਹਿੰਦੇ ਵੱਡੇ ਭਾਗਾਂ ਨਾਲ ਗੁਰੂ ਦੇ ਦਰਸ਼ਨ ਹੁੰਦੇ ਨੇ। ਗੁਰ ਅਗੋਚਰ ਨਿਰਮਲਾ, ਗੁਰ ਜੇਵਡ ਅਵਰ ਨਾ ਕੋਏ। ਕਹਿੰਦੇ ਗੁਰੂ ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਨੇ, ਗੁਰੂ ਪਵਿੱਤਰ ਨੇ ਔਰ ਗੁਰੂ ਜਿੱਡਾ ਕੋਈ ਨਹੀਂ, ਗੁਰੂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ। ਕਹਿੰਦੇ ਗੁਰੂ ਹੀ ਕਰਤਾ ਹੈ, ਗੁਰੂ ਹੀ ਕਰਨਹਾਰ ਹੈ ਤੇ ਗੁਰੂ ਦੇ ਸਨਮੁਖ ਰਿਹਾਂ ਹੀ ਸੱਚੀ ਵਡਿਆਈ ਮਿਲਦੀ ਹੈ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਕਹਿੰਦੇ ਜੋ ਗੁਰੂ ਕਰਨਾ ਚਾਹੁੰਦੇ ਨੇ ਉਹੀ ਹੁੰਦਾ ਹੈ, ਗੁਰੂ ਦੀ ਇੱਛਾ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ।
ਗੁਰ ਤੀਰਥ ਗੁਰ ਪਾਰਜਾਤ ਗੁਰ ਮਨਸਾ ਪੂਰਨ ਹਾਰ। ਕਹਿੰਦੇ ਵੀ ਗੁਰੂ ਦੀ ਸ਼ਰਨ ਆਉਣਾ ਹੀ ਸਭ ਤੋਂ ਵੱਡਾ ਤੀਰਥ ਆ। ਗੁਰੂ ਕਹਿੰਦੇ ਵੀ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਗੁਰੂ ਉਹ ਸਵਰਗ ਦਾ ਦਰਖਤ ਹੈ ਜੋ ਸਾਰੀਆਂ ਇੱਛਾ ਪੂਰੀਆਂ ਕਰਦਾ। ਜਿਸ ਤਰ੍ਹਾਂ ਮੰਨਣ ਚ ਆਉਂਦੇ ਨੇ ਕਿ ਸਵਰਗ ਦੇ ਵਿੱਚ ਜਿੱਦਾਂ ਪੁਰਾਣੀਆਂ ਸੀ ਇਤਿਹਾਸ ਜਿੱਦਾਂ ਜਾਂ ਮਿਥਿਹਾਸ ਕਹਿ ਲਓ ਕਿ ਉਹਦੇ ਵਿੱਚ ਦੱਸਿਆ ਗਿਆ ਕਿ ਪੰਜ ਕੋਈ ਦਰਖਤ ਦੱਸਦੇ ਨੇ ਜਿਹੜੇ ਸਵਰਗ ਵਿੱਚ ਨੇ। ਇੱਕ ਦਾ ਨਾਂ ਪਾਰਜਾਤ ਆ। ਪਾਰਜਾਤ ਉਹਨੂੰ ਕਹਿੰਦੇ ਨੇ ਵੀ ਜਿਹੜੇ ਤੁਹਾਡੇ ਮਨ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਦਰਖਤ ਹੈ। ਗੁਰ ਦਾਤਾ ਹਰ ਨਾਮ ਦੇ ਉਧਰੈ ਸਭ ਸੰਸਾਰ। ਕਹਿੰਦੇ ਉਹ ਗੁਰੂ ਹੀ ਹੈ ਜੋ ਹਰੀ ਦੇ ਨਾਮ ਦਾ ਦਾਨ ਸਾਨੂੰ ਦਿੰਦਾ ਤੇ ਉਸ ਨਾਮ ਦਾਨ ਦੇ ਨਾਲ ਹੀ ਸਾਰਾ ਸੰਸਾਰ ਆ ਉਹਦਾ ਉਧਾਰ ਹੁੰਦਾ। ਮਤਲਬ ਸਾਰੇ ਸੰਸਾਰ ਦੇ ਜੀਵਾਂ ਦਾ ਇਸ ਭਵਜਲ ਤੋਂ ਉਤਾਰਾ ਹੁੰਦਾ। ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉੱਚਾ ਅਗਮ ਅਪਾਰ। ਕਹਿੰਦੇ ਗੁਰੂ ਸਭ ਕੁਝ ਕਰਨ ਦੇ ਸਮਰੱਥ ਆ। ਗੁਰੂ ਹੀ ਨਿਰੰਕਾਰ ਰੂਪ ਆ। ਗੁਰੂ ਸਭ ਤੋਂ ਉੱਚਾ ਹੈ। ਗੁਰੂ ਅਪਹੁੰਚ ਹੈ। ਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਕਹਿੰਦੇ ਕੋਈ ਇੱਕ ਕਹਿਣ ਵਾਲਾ ਆਪਣੀ ਜ਼ੁਬਾਨ ਦੇ ਨਾਲ ਗੁਰੂ ਦੀ ਪੂਰੀ ਮਹਿਮਾ ਬਿਆਨ ਨਹੀਂ ਕਰ ਸਕਦਾ। ਗੁਰੂ ਦੀ ਮਹਿਮਾ ਇੰਨੀ ਵੱਡੀ ਹੈ। ਜਿਤੜੇ ਫਲ ਮਨ ਬਾਛੀਐ ਤਿਤੜੇ ਸਤਿਗੁਰ ਪਾਸ। ਪੂਰਬ ਲਿਖੇ ਪਾਵਣੇ ਸਾਚ ਨਾਮ ਦੇ ਰਾਸ। ਕਹਿੰਦੇ ਜਿਹੜੇ ਜਿਹੜੇ ਵੀ ਫਲ ਸਾਡਾ ਮਨ ਸੋਚ ਰਿਹਾ ਵੀ ਸਾਨੂੰ ਇਹ ਮਿਲ ਜਾਣ, ਉਹ ਸਾਰੇ ਸਤਿਗੁਰ ਤੋਂ ਮਿਲ ਮਿਲਦੇ ਨੇ। ਸਤਿਗੁਰ ਉਹ ਸਾਰੇ ਦੇਣ ਦੇ ਸਮਰੱਥ ਆ, ਪਰ ਉਹ ਸਾਨੂੰ ਮਿਲਦੇ ਉਦੋਂ ਨੇ ਜਦੋਂ ਸਾਡੇ ਆਪਣੇ ਪੂਰਬਲੇ ਕਰਮਾਂ ਦੇ, ਚੰਗੇ ਕਰਮਾਂ ਦੇ ਲਿਖੇ ਅਨੁਸਾਰ ਸਾਨੂੰ ਮਿਲਣੇ ਲਿਖੇ ਹਨ। ਤੇ ਗੁਰੂ ਹੀ ਸਾਨੂੰ ਪਰਮਾਤਮਾ ਦੇ ਸੱਚੇ ਨਾਮ ਦੀ ਪੂੰਜੀ ਦਿੰਦੇ ਨੇ। ਸਤਿਗੁਰ ਸਰਣੀ ਆਇਆਂ ਬਾਹੁੜ ਨਹੀਂ ਬਿਨਾਸ਼। ਕਹਿੰਦੇ ਸਤਿਗੁਰ ਦੀ ਸ਼ਰਨ ਆਇਆਂ ਫਿਰ ਸਾਨੂੰ ਆਤਮਿਕ ਮੌਤ ਨਹੀਂ ਆਉਂਦੀ। ਹਰ ਨਾਨਕ ਕਦੇ ਨਾ ਵਿਸਰੋ ਇਹ ਜੀਉ ਪਿੰਡ ਤੇਰਾ ਸਾਸ।
ਕਹਿੰਦੇ ਹੇ ਨਾਨਕ, ਕਹਿੰਦੇ ਉਹ ਹਰੀ ਜਿਹਦਾ ਇਹ ਸਾਨੂੰ ਦਿੱਤਾ ਹੋਇਆ ਜਿੰਦ ਹੈਗੀ ਆ, ਸਰੀਰ ਹੈਗਾ, ਸਾਹ ਜੋ ਅਸੀਂ ਹਰ ਟਾਈਮ ਲੈ ਰਹੇ ਹਾਂ, ਕਹਿੰਦੇ ਜਿਹਦਾ ਇਹ ਸਾਰਾ ਕੁਛ ਆ, ਉਹ ਮੈਨੂੰ ਕਦੇ ਵੀ ਨਾ ਵਿਸਰੇ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਜਨੋ ਸੁਣ ਭਾਈਓ, ਛੂਟਨ ਸਾਚੈ ਨਾਏ। ਗੁਰ ਕੇ ਚਰਨ ਸਰੇਵਣੇ, ਤੀਰਥ ਹਰ ਕਾ ਨਾਉ। ਕਹਿੰਦੇ ਹੇ ਸੰਤ ਜਨੋ ਸੁਣੋ ਭਾਈਓ, ਕਹਿੰਦੇ ਛੁਟਕਾਰਾ ਸਿਰਫ ਸੱਚੇ ਦੇ ਨਾਮ ਨਾਲ ਆ। ਸੱਚੇ ਦੇ ਨਾਮ ਦੀ ਸਿਫਤ ਸਲਾਹ ਕਰਨ ਨਾਲ ਹੀ ਸਾਨੂੰ ਸਾਰੇ ਜਿਹੜੇ ਵਿਕਾਰ ਨੇ, ਆਤਮਿਕ ਮੌਤ ਆ, ਇਹਨਾਂ ਤੋਂ ਖਲਾਸੀ ਸਭ ਸੱਚੇ ਦੇ ਨਾਮ ਨਾਲ ਹੀ ਮਿਲਦੀ ਆ। ਕਹਿੰਦੇ ਗੁਰੂ ਦੇ ਚਰਨਾਂ ਦੀ ਸੇਵਾ ਕਰੋ, ਇਹੀ ਤੀਰਥ ਆ। ਕਹਿੰਦੇ ਹਰੀ ਦਾ ਨਾਮ ਗੁਰੂ ਤੋਂ ਹੀ ਮਿਲਣਾ। ਆਗੇ ਦਰਗਹਿ ਮੰਨੀਐ, ਮਿਲੈ ਨਿਥਾਵੈ ਥਾਉ। ਫਿਰ ਕਹਿੰਦੇ ਹਰੀ ਦਾ ਨਾਮ ਲੈਣ ਦੇ ਨਾਲ ਸਾਨੂੰ ਕੀ ਪ੍ਰਾਪਤੀ ਹੁੰਦੀ ਆ? ਆਗੇ ਦਰਗਹਿ ਮੰਨੀਐ, ਅੱਗੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਸਾਡਾ ਆਦਰ ਸਤਿਕਾਰ ਹੁੰਦਾ ਤੇ ਸਾਨੂੰ ਜਿਨ੍ਹਾਂ ਨੂੰ ਕੋਈ ਆਦਰ ਨਹੀਂ ਮਿਲਦਾ, ਉਹਨਾਂ ਨੂੰ ਥਾਂ ਪਰਮਾਤਮਾ ਦਾ ਨਾਂ ਲੈਣ ਦੇ ਨਾਲ ਮਿਲਦੀ ਆ। ਭਾਈ ਰੇ ਸਾਚੀ ਸਤਿਗੁਰ ਸੇਵ। ਕਹਿੰਦੇ ਹੇ ਭਾਈ, ਸਤਿਗੁਰ ਦੀ ਕੀਤੀ ਹੋਈ ਜਿਹੜੀ ਸੇਵਾ, ਜੋ ਅਸੀਂ ਸਤਿਗੁਰ ਦੀ ਸੇਵਾ ਕਰਦੇ ਹਾਂ, ਪਰਮਾਤਮਾ ਦੇ ਨਾਮ ਦੀ ਕਮਾਈ ਕਰਦੇ ਹਾਂ, ਉਹ ਸਦਾ ਸੱਚੀ ਹੈ, ਉਹ ਕਦੇ ਖਤਮ ਨਹੀਂ ਹੁੰਦੀ। ਸਤਿਗੁਰ ਤੁਠੈ ਪਾਈਐ, ਪੂਰਨ ਅਲਖ ਅਭੇਵ। ਰਹਾਉ। ਕਹਿੰਦੇ ਜਦੋਂ ਸਤਿਗੁਰ ਸਾਡੇ ਤੇ ਖੁਸ਼ ਹੁੰਦੇ ਨੇ ਤਾਂ ਉਹ ਸਾਡਾ ਮਿਲਾਪ ਉਸ ਪਰਮਾਤਮਾ ਨਾਲ ਕਰਾਉਂਦੇ ਨੇ, ਪੂਰਨ ਜੋ ਪਰਮਾਤਮਾ ਨੇ, ਜੋ ਅਦ੍ਰਿਸ਼ਟ ਨੇ, ਅਲੱਖ, ਜਿਨ੍ਹਾਂ ਨੂੰ ਆਪਾਂ ਦੇਖ ਨਹੀਂ ਸਕਦੇ, ਅਭੇਵ ਜਿਹਦਾ ਭੇਦ ਨਹੀਂ ਪਾਇਆ ਜਾ ਸਕਦਾ। ਤੇ ਸਤਿਗੁਰ ਸਾਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਕਰਾ ਦਿੰਦੇ ਨੇ ਜੋ ਪੂਰਨ ਪਰਮਾਤਮਾ, ਜੋ ਦੇਖਿਆ ਨਹੀਂ ਜਾ ਸਕਦਾ, ਜਿਹਦਾ ਭੇਦ ਪਾਇਆ ਨਹੀਂ ਜਾ ਸਕਦਾ। ਸਤਿਗੁਰ ਵਿਟੋਂ ਵਾਰਿਆ, ਜਿਨ ਦਿੱਤਾ ਸਚ ਨਾਉ। ਕਹਿੰਦੇ ਮੈਂ ਉਸ ਸਤਿਗੁਰ ਤੋਂ ਬਲਿਹਾਰੇ ਜਾਵਾਂ ਜਿਹਨੇ ਮੈਨੂੰ ਉਸ ਸੱਚੇ ਪਰਮਾਤਮਾ ਦਾ ਨਾਮ ਦਾਨ ਦੇ ਦਿੱਤਾ। ਅਨਦਿਨ ਸੱਚ ਸਲਾਹਣਾ, ਸੱਚੇ ਕੇ ਗੁਣ ਗਾਓ। ਸੱਚ ਖਾਣਾ ਸੱਚ ਪਹਿਨਣਾ, ਸੱਚੇ ਸੱਚਾ ਨਾਉ।
ਕਹਿੰਦੇ ਸਾਨੂੰ ਅਨਦਿਨ, ਕਹਿੰਦੇ ਹਰ ਰੋਜ਼ ਸਾਨੂੰ ਉਸ ਸੱਚੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਆ, ਉਹਦੇ ਗੁਣ ਗਾਉਣੇ ਚਾਹੀਦੇ ਨੇ ਸੱਚੇ ਦੇ। ਫਿਰ ਉਹ ਜੋ ਕੋਈ ਇੱਦਾਂ ਕਰਦਾ ਹੈ, ਫਿਰ ਉਹਦਾ ਕੀ ਹੋ ਜਾਂਦਾ? ਸੱਚ ਖਾਣਾ ਸੱਚ ਪਹਿਨਣਾ ਸੱਚੇ ਸੱਚਾ ਨਾਉ। ਕਹਿੰਦੇ ਸੱਚੇ ਪਰਮਾਤਮਾ ਦਾ ਸੱਚਾ ਨਾਉ ਹੀ ਕਹਿੰਦੇ ਉਹਨਾਂ ਦਾ ਸੱਚ ਖਾਣਾ ਬਣ ਜਾਂਦਾ, ਸੱਚਾ ਪਹਿਨਣਾ, ਉਹਨਾਂ ਦੇ ਆਤਮਿਕ ਖੁਰਾਕ, ਉਹਨਾਂ ਦੀ ਆਤਮਿਕ ਪੁਸ਼ਾਕ, ਸਭ ਕੁਛ ਉਸ ਸੱਚੇ ਦਾ ਨਾਉ ਬਣ ਜਾਂਦਾ, ਕਿਉਂਕਿ ਸਭ ਕੁਛ ਉਹਨਾਂ ਲਈ ਸੱਚੇ ਦਾ ਨਾਮ ਹੀ ਹੁੰਦਾ ਹੈ। ਸਾਸ ਗਿਰਾਸ ਨਾ ਵਿਸਰੈ ਸਫਲ ਮੂਰਤ ਗੁਰ ਆਪ। ਕਹਿੰਦੇ ਉਹ ਪਰਮਾਤਮਾ ਕਹਿੰਦੇ ਗੁਰੂ ਦੇ ਵਿੱਚ ਇੱਕ ਸਫਲ ਮੂਰਤ ਬਣ ਗਈ। ਗੁਰੂ ਕਹਿੰਦੇ ਸਫਲ ਮੂਰਤ ਆ, ਕਿਉਂਕਿ ਗੁਰੂ ਪਰਮਾਤਮਾ ਦੇ ਵਿੱਚ ਅਭੇਦ ਆ। ਗੁਰੂ ਦਾ ਜੀਵਨ ਸਫਲ ਹੋਇਆ ਹੋਇਆ। ਕਹਿੰਦੇ ਉਹ ਸਾਨੂੰ ਸਾਸ ਗਿਰਾਸ ਨਾ ਵਿਸਰੇ, ਸਾਨੂੰ ਹਮੇਸ਼ਾ ਹੀ ਉਹ ਗੁਰੂ ਯਾਦ ਰਹੇ। ਗੁਰ ਜੇਵੜ ਅਵਰ ਨਾ ਦਿਸਈ ਆਠ ਪਹਿਰ ਤਿਸ ਜਾਪ। ਕਹਿੰਦੇ ਮੈਨੂੰ ਗੁਰੂ ਵੱਡਾ, ਗੁਰੂ ਜਿੰਨਾ ਵੱਡਾ ਮੈਨੂੰ ਉਹਦੇ ਜਿੱਦਾਂ ਵੱਡਾ ਕੋਈ ਹੋਰ ਨਜ਼ਰ ਨਹੀਂ ਆਉਂਦਾ। ਅੱਠੇ ਪਹਿਰ ਕਹਿੰਦੇ ਉਸ ਗੁਰੂ ਦਾ ਜਾਪ ਜਪੀਏ। ਨਦਰ ਕਰੇ ਤਾਂ ਪਾਈਐ ਸੱਚ ਨਾਮ ਗੁਣ ਤਾਸ। ਕਹਿੰਦੇ ਜੇ ਗੁਰੂ ਸਾਡੇ ਤੇ ਕਿਰਪਾ ਕਰਦੇ ਨੇ ਨਾ, ਫਿਰ ਅਸੀਂ ਗੁਣਤਾਸ ਕਹਿੰਦੇ ਨੇ ਗੁਣਾਂ ਦੇ ਖਜ਼ਾਨੇ ਨੂੰ। ਕਹਿੰਦੇ ਉਹ ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਨਾਮ ਸਾਨੂੰ ਗੁਰੂ ਜੇ ਕਿਰਪਾ ਕਰੇ ਤਾਂ ਸਾਨੂੰ ਉਹ ਮਿਲਦਾ। ਗੁਰ ਪਰਮੇਸ਼ਰ ਏਕ ਹੈ ਸਭ ਮੈਂ ਰਿਹਾ ਸਮਾਏ। ਕਹਿੰਦੇ ਉਹ ਪਰਮਾਤਮਾ ਜੋ ਸਾਰਿਆਂ ਵਿੱਚ ਸਮਾਇਆ ਹੈ, ਗੁਰੂ ਤੇ ਪਰਮੇਸ਼ਰ ਉਹ ਇੱਕ ਹੀ ਹੈ, ਉਹਨਾਂ 'ਚ ਭੇਦ ਨਹੀਂ ਕੋਈ। ਜਿਨ ਕੋ ਪੂਰਬ ਲਿਖਿਆ ਸੇਈ ਨਾਮ ਧਿਆਏ। ਕਹਿੰਦੇ ਜਿਨ੍ਹਾਂ ਦੇ ਪੂਰਬਲੇ ਕਰਮ ਚੰਗੇ ਕੀਤੇ ਨੇ, ਜਿਨ੍ਹਾਂ ਦੇ ਇਹ ਲੇਖ ਲਿਖੇ ਨੇ, ਚੰਗੇ ਪੂਰਬਲੇ ਕਰਮ ਹੋਏ ਨੇ, ਕਹਿੰਦੇ ਉਹੀ ਉਹ ਸੱਚੇ ਪਰਮਾਤਮਾ ਦਾ ਨਾਮ ਧਿਆਉਂਦੇ ਨੇ। ਨਾਨਕ ਗੁਰ ਸਰਣਾਗਤੀ ਮਰੈ ਨਾ ਆਵੈ ਜਾਏ। ਨਾਨਕ ਜੀ ਕਹਿੰਦੇ ਨੇ ਵੀ ਜਿਹੜੇ ਜੀਵ ਗੁਰੂ ਦੀ ਸ਼ਰਨ ਆ ਜਾਂਦੇ ਨੇ, ਉਹ ਕਹਿੰਦੇ ਉਹਨਾਂ ਨੂੰ ਆਤਮਿਕ ਮੌਤ ਨਹੀਂ ਆਉਂਦੀ ਤੇ ਨਾ ਹੀ ਉਹ ਜਨਮ ਮਰਨ ਦੇ ਚੱਕਰ ਵਿੱਚ ਪੈਂਦੇ ਨੇ, ਉਹ ਫਿਰ ਅਟਲ ਹੋ ਜਾਂਦੇ ਨੇ। ਉਹ ਸੱਚੇ ਦੇ ਨਾਮ ਵਾਲੇ ਨੇ, ਉਹ ਪਵਿੱਤਰ ਹੋ ਜਾਂਦੇ ਨੇ, ਉਹ ਦਰਗਾਹ ਵਿੱਚ ਮੰਨੇ ਜਾਂਦੇ ਨੇ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ ਜੀ, ਮੁਆਫੀ ਦੇਣੀ ਜੀ। ਗੁਰੂ ਜੀ, ਪਰਮੇਸ਼ਰ ਜੀ, ਸਤਿਗੁਰੂ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਅਨੇਕਾਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਆਪ ਦੀ ਅਣਜਾਣ ਬੱਚੀ ਨੂੰ ਮੁਆਫੀ ਦਿਓ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।